ਪੰਜਾਬ ਦਾ ਪੂਰਾ ਇਲਾਕਾ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਹੈ। ਤਕਰੀਬਨ ਦੋ ਹਜ਼ਾਰ ਚੌਂਹਠ ਪਿੰਡ ਜਿਹੜੇ ਕਿ ਪੰਜਾਬ ਦੇ, ਇਹ ਉਹ ਪਿੰਡ ਨੇ ਜਿਹੜੇ ਕਿ ਬਹੁਤ ਭਾਰੀ ਜਿਨ੍ਹਾਂ ਦੇ ਵਿੱਚ ਤਬਾਹੀ ਹੋਈ ਹੈ, ਇਨਫਰਾਸਟ੍ਰਕਚਰ ਤਬਾਹ ਹੋ ਗਿਆ, ਲੋਕਾਂ ਦੀਆਂ ਪੈਲੀਆਂ ਖਤਮ ਹੋ ਗਈਆਂ, ਲੋਕਾਂ ਦੇ ਸੰਸਾਧਨ ਖਤਮ ਹੋ ਗਏ, ਲੋਕਾਂ ਦੇ ਘਰ ਢੱਠ ਗਏ ਔਰ ਉਹਦੇ ਨਾਲ ਨਾਲ ਉਹਨਾਂ ਦੇ ਜੀਆਂ ਦਾ ਵੀ ਘਾਣ ਹੋਇਆ। ਔਰ ਪੰਜਾਬ ਸਰਕਾਰ ਦੇ ਨੁਮਾਇੰਦੇ, ਪੰਜਾਬ ਸਰਕਾਰ ਦੇ ਆਈ ਪੀ ਐਸ ਆਫੀਸਰ, ਪੰਜਾਬ ਸਰਕਾਰ ਦੇ ਸਲਾਹਕਾਰਾਂ ਨੇ ਹੁਣ ਇਹ ਚਾਲ ਚੱਲਣੀ ਚਾਲੂ ਕਰਤੀ ਹੈ ਕਿ ਜਿਹਦਾ ਖੇਤ ਉਹਦੀ ਰੇਤ। ਸਭ ਤੋਂ ਪਹਿਲਾਂ ਮੈਂ ਜ਼ਿਮੀਂਦਾਰ ਭਰਾਵਾਂ ਨੂੰ ਇੱਕ ਗੱਲ ਕਹੂੰਗਾ ਅਤੇ ਜਿਹੜੇ ਸਰਕਾਰੀ ਅਹੁਦੇਦਾਰ ਹੈ ਉਹਨਾਂ ਨੂੰ ਵੀ ਮੈਂ ਇਹ ਗੱਲ ਕਹੂੰਗਾ ਕਿ ਇਹ ਜਿਹੜੀ ਤੁਸੀਂ ਫਰਮਾਨ ਜਾਰੀ ਕੀਤਾ ਜਿਹਦਾ ਖੇਤ ਉਹਦੀ ਰੇਤ, ਕੀ ਇਹ ਜਾਇਜ਼ ਹੈ ਜਾਂ ਇੱਕ ਸੋਚੀ ਸਮਝੀ ਸਾਜ਼ਿਸ਼ ਹੈ? ਉਹ ਰੇਤ ਤੇ ਹੈ ਹੀ ਨਹੀਂ ਜਿਸ ਰੇਤ ਦੀ ਤੁਸੀਂ ਗੱਲ ਕਰਦੇ ਹੋ। ਇਹ ਇੱਕ ਪਹਾੜਾਂ 'ਚੋਂ ਰੁੜ ਕੇ ਮਿੱਟੀ ਆਈ ਹੈ, ਚੀਕਨੀ ਮਿੱਟੀ ਵੀ ਹੈ, ਰੇਤਾ ਵੀ ਹੈ, ਪਿਗਮੈਂਟ ਵੀ ਨੇ, ਜਿਹਦਾ ਕਿਸੇ ਨੂੰ ਅਤਾ ਪਤਾ ਹੀ ਨਹੀਂ। ਇਹ ਸਕਿਲਡ ਹੈ, ਗਸਰਾ ਮਿੱਟੀ ਜਿਹਨੂੰ ਅਸੀਂ ਕਹਿ ਲੈਂਦੇ ਹਾਂ। ਨਾ ਇਹਦਾ ਪਲਸਤਰ ਹੋਵੇ, ਨਾ ਇਹਦਾ ਲੈਂਟਰ ਹੋ ਪਵੇ ਅਤੇ ਨਾ ਇਹਦੀ ਚੁਣਾਈ ਹੋਵੇ, ਅਤੇ ਇਹ ਮਿੱਟੀ ਨੂੰ ਜੱਟ ਵੇਚਣਗੇ ਕਿੱਥੇ, ਕਿੱਥੇ ਲਿਜਾਣਗੇ ਇਹ? ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਭੋਲੇ ਭਾਲੇ ਜੱਟਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ। ਪੰਜਾਬ ਸਰਕਾਰ ਜਾਂ ਸੈਂਟਰ ਗੌਰਮੈਂਟ ਇਹਨਾਂ ਦੇ ਖੇਤਾਂ 'ਚੋਂ ਮਿੱਟੀ ਚੁੱਕਣ ਦਾ ਕੰਮ ਆਪ ਕਿਉਂ ਨਹੀਂ ਕਰਦੀ? ਅਗਰ ਇੱਕ ਖੇਤ ਦੇ ਵਿੱਚੋਂ ਅੱਜ ਮਿੱਟੀ ਚੁੱਕਦੇ ਆ ਤੇ ਇਹਦੇ ਉੱਤੇ ਡੇਢ ਤੋਂ ਡੇਢ ਲੱਖ ਰੁਪਇਆ ਤਕਰੀਬਨ ਤਕਰੀਬਨ ਖਰਚਾ ਆਉਂਦਾ ਵਾ, ਜਿਹਦੇ ਵਿੱਚ ਡੀਜ਼ਲ ਦਾ ਖਰਚਾ ਵਾ, ਲੇਬਰ ਦਾ ਖਰਚਾ ਵਾ, ਟਰੈਕਟਰ ਦਾ ਖਰਚਾ ਵਾ, ਲੋਕਾਂ ਦੀਆਂ ਦਿਹਾੜੀਆਂ ਨੇ। ਅਤੇ ਇੱਕ ਕਿੱਲੇ 'ਚੋਂ ਪੰਜ ਪੰਜ ਛੇ ਛੇ ਫੁੱਟ ਸਕਿਲਡ ਜਿਹੜੀ ਚੜ੍ਹ ਗਈ ਹੈ, ਉਹ ਚੁੱਕਣ ਦਾ ਅੱਜ ਲੇਬਰ ਹੀ ਇੱਕ ਤੋਂ ਡੇਢ ਡੇਢ ਤੋਂ ਇੱਕ ਲੱਖ ਰੁਪਈਆ ਉਹਦੀ ਲੇਬਰ ਹੈ ਘੱਟੋ ਘੱਟ, ਜੋ ਮੇਰਾ ਅਨੁਮਾਨ ਹੈ। ਅਤੇ ਇਹ ਜੱਟਾਂ ਦੇ ਨਾਲ ਮਜ਼ਾਕ ਨਹੀਂ ਹੈ, ਧੋਖਾ ਨਹੀਂ ਹੈ। ਜਿਨ੍ਹਾਂ ਦੇ ਪੈਲੀਆਂ ਦੇ ਵਿੱਚ ਛੇ ਛੇ ਸੱਤ ਸੱਤ ਫੁੱਟ ਸਕਿਲਡ ਜੰਮ ਗਈ ਹੈ, ਗਸਰਾ ਮਿੱਟੀ ਹੈ ਉਹ, ਨਾ ਉਹਦੇ 'ਤੇ ਕੋਈ ਫਸਲ ਹੋ ਸਕੇ, ਨਾ ਉਹ ਮਿੱਟੀ ਜਿਹੜੀ ਹੈ ਰੇਤਾ ਵਾ, ਇਹ ਗਸਰਾ ਵਾ। ਔਰ ਇਹਦੇ ਵਿੱਚ ਇਕੱਲੀ ਰੇਤਾ ਹੀ ਨਹੀਂ ਹੈ, ਇਹਦੇ ਵਿੱਚ ਬਹੁਤ ਸਾਰੇ ਜਿਹੜੇ ਹੋਰ ਵੀ ਕਲਰ ਪਿਗਮੈਂਟ ਨੇ, ਕੋਪਰ ਹੈ, ਤਾਂਬਾ ਵਾ, ਪਾਰਾ ਵਾ, ਇਹ ਚੀਜ਼ਾਂ ਪਹਾੜਾਂ 'ਚੋਂ ਰੁੜ੍ਹ ਕੇ ਆਈਆਂ। ਅਰਸੈਨਿਕਸ ਨੇ ਜਿਹੜੇ ਕਿ ਪਿਗਮੈਂਟ ਦੇ ਰੂਪ ਦੇ ਵਿੱਚ ਸਾਡੇ ਇਹ ਖੇਤਾਂ ਦੇ ਵਿੱਚ ਆ ਗਏ ਆ, ਉਹ ਇੱਕ ਜ਼ਹਿਰ ਹੈ। ਔਰ ਆਉਣ ਵਾਲੇ ਸਮੇਂ 'ਚ ਅਗਰ ਖੇਤੀ ਮਾਹਿਰਾਂ ਦੁਆਰਾ ਇਹਦੀ ਰਿਸਰਚ ਨਾ ਕੀਤੀ ਗਈ, ਇਹਦੀ ਪੁੱਛ ਪੜਤਾਲ ਨਾ ਕੀਤੀ ਗਈ, ਤੇ ਇਹ ਬਹੁਤ ਜ਼ਿਆਦਾ ਇਹਦੇ ਵਿੱਚ ਗੰਭੀਰ ਸਿੱਟੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਣਗੇ। ਮੇਰੀ ਸਰਕਾਰਾਂ ਨੂੰ, ਸੈਂਟਰ ਗੌਰਮੈਂਟ ਨੂੰ, ਭਗਵੰਤ ਮਾਨ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਪੰਜਾਬ ਦੇ ਲੋਕਾਂ ਦਾ ਹੱਥ ਫੜੋ, ਇਹਨਾਂ ਦੀ ਬਾਂਹ ਫੜੋ ਔਰ ਇਹੋ ਹੀ ਤੁਹਾਡੇ ਵਾਸਤੇ, ਸਰਕਾਰਾਂ ਵਾਸਤੇ ਬਿਹਤਰ ਹੋਏਗਾ। ਔਰ ਇੰਨੇ ਵੱਡੇ ਪੱਧਰ 'ਤੇ ਤਬਾਹੀ ਜਿਹੜੀ ਪੰਜਾਬ ਦੇ ਵਿੱਚ ਹੋਈ ਹੈ, ਇਹ ਕਿਸੇ ਨੇ ਸੋਚਿਆ ਵੀ ਨਹੀਂ ਸੀ। ਅਤੇ ਇਹਦੀ ਵੀ ਇਨਕੁਆਇਰੀ, ਜੁਡੀਸ਼ਲੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਇਹ ਹੜ੍ਹ ਲਿਆਂਦੇ ਗਏ ਨੇ ਜਾਂ ਇਹ ਖੁਦ ਆਏ ਨੇ, ਇਹਦੇ ਪਿੱਛੇ ਕਿਹਦੀ ਸਾਜ਼ਿਸ਼ ਹੈ, ਕੌਣ ਜ਼ਿੰਮੇਦਾਰ ਹੈ ਇਹਦਾ। ਇਹ ਸਾਰੀਆਂ ਚੀਜ਼ਾਂ ਸੋਚਣ ਔਰ ਜਾਂਚ ਦਾ ਵਿਸ਼ੇ ਹੈ। ਅਤੇ ਮੇਰੀ ਦੁਬਾਰਾ ਫਿਰ ਭਗਵੰਤ ਮਾਨ ਨੂੰ ਸਰਕਾਰ।